Hoshiarpur ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ jejon ਦੇ ਨਜ਼ਦੀਕ ਇੱਕ ਗੱਡੀ ਪਾਣੀ ਦੀ ਚਪੇਟ ਦੇ ਵਿੱਚ ਆ ਗਈ, ਜਿਸ ਦੇ ਚੱਲਦੇ ਹੋਏ ਗੱਡੀ ਵਿੱਚ ਸਵਾਰ ਲੋਕਾਂ ਦੀ ਮੌਤ ਹੋ ਗਈ। ਕੁਝ ਬਾਡੀਜ਼ ਹਲੇ ਵੀ ਰਿਕਵਰ ਕਰਨੀਆਂ ਬਾਕੀ ਹਨ। ਇਸ ਮੌਕੇ ਦੇ ਉੱਤੇ ਕੈਬਨਿਟ ਮੰਤਰੀ Bram Shanker Jimpa ਮੌਕੇ ਤੇ ਪਹੁੰਚੇ ਅਤੇ ਮੌਕੇ ਦਾ ਜਾਇਜ਼ਾ ਲਿੱਤਾ। ਪ੍ਰਸ਼ਾਸਨ ਇਸ ਵੇਲੇ ਵੀ ਕਈ ਲੋਕਾਂ ਦੀਆਂ ਬਾਡੀਜ਼ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ।
ਬਹੁਤ ਹੀ ਦੁਖਦਾਈ ਘਟਨਾ ਦੇ ਰੂਪ ਦੇ ਵਿੱਚ ਅੱਜ ਵਾਕਿਆ ਸਾਹਮਣੇ ਆਇਆ। jejon ਦੇ ਕੋਲ ਇਸ ਕਾਜ਼ਵੇ ਦੇ ਅੰਦਰ ਜਿਹੜਾ ਹੈ ਗੱਡੀ ਪਾਣ ਕਰਕੇ ਪਾਣੀ ਬਹੁਤ ਜ਼ਿਆਦਾ ਸੀ। ਉਸ ਫਲੋ ਨੂੰ ਉਸ ਇਲਾਕੇ ਦੇ ਲੋਕ ਵੀ ਮੇਰੇ ਨਾਲ ਖੜੇ ਆ, ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਰਾਈਵਰ ਨੇ ਕਹਿਣਾ ਨਹੀਂ ਮੰਨਿਆ। ਔਰ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਦੋ ਉਹ ਜ਼ਿੰਦਗੀਆਂ ਚਲੀਆਂ ਗਈਆਂ ਜਿਹੜੀਆਂ ਇੱਕ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ ਸੀ। ਤਾਂ ਸਾਨੂੰ ਇਸ ਘਟਨਾ ਤੋਂ ਅੱਜ ਬਰਸਾਤ ਦੇ ਮੌਸਮ 'ਚ ਸਾਰਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕੋਈ ਇੱਦਾਂ ਦੇ ਹਾਲਾਤ ਨੇ। ਔਰ ਸਭ ਤੋਂ ਬੜੀ ਗੱਲ ਸੀ, ਬਹੁਤ ਹੋਰ ਵੀ ਗੱਡੀਆਂ ਨੂੰ ਇਹਨਾਂ ਨੌਜਵਾਨਾਂ ਸਾਥੀਆਂ ਨੇ ਲੋਕਾਂ ਨੂੰ ਕਿਹਾ ਵੀ ਗੱਡੀ ਨਾ ਪਾਓ ਪਾਣੀ ਦੇ ਵਿੱਚ, ਇਹ ਮੌਕੇ ਦੇ ਉੱਤੇ ਗੱਡੀ ਨਹੀਂ ਲੰਘ ਸਕਦੀ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਦੀ ਬਹਾਦਰੀ ਦਾ ਵੀ ਸਲਾਮ ਕਰਦਾ ਇਹਨਾਂ ਨੂੰ। ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ ਜ਼ਿਲ੍ਹੇ ਦੇ ਸਾਰੇ ਆਫੀਸਰ ਸਾਹਿਬਾਨ ਤੁਰੰਤ ਇੱਥੇ ਪਹੁੰਚ ਗਏ ਸੀ। ਡਿਪਟੀ ਕਮਿਸ਼ਨਰ, ਐਸਡੀਐਮ ਸਾਰੇ ਇੱਥੇ ਮੌਜੂਦ ਆ, ਜ਼ਿਲ੍ਹੇ ਦੇ ਐਸਪੀ ਸਾਹਿਬ ਔਰ ਸਾਰੀ ਪੁਲਿਸ ਮੌਜੂਦ ਹੈ। ਔਰ ਗੱਡੀ ਨੂੰ ਕੱਢ ਕੇ ਜਿਹੜਾ ਹੈਗਾ ਰੈਸਕਿਊ ਕਰਕੇ ਬਾਹਰ ਲਿਆਂਦਾ ਗਿਆ ਔਰ 9 ਬੋਡੀਆਂ ਜਿਹੜੀਆਂ ਹੈ ਰਿਕਵਰ ਹੋ ਗਈਆਂ, ਬਾਕੀਆਂ ਦੀ ਵੀ ਤਲਾਸ਼ ਜਾਰੀ ਹੈ। ਐਨਡੀਆਰਐਫ ਔਰ ਐਸਡੀਆਰਐਫ ਲੱਗੀ ਹੈ ਆਪਰੇਸ਼ਨ ਦੇ ਵਿੱਚ ਕਿ ਬਾਕੀ ਕਿੱਥੇ ਰੁੜ ਕੇ ਕਿੱਥੇ ਚਲ ਗਈਆਂ ਜਿਹੜੀਆਂ ਬੋਡੀਆਂ ਹੈ। ਲੇਕਿਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਜਿੱਥੇ ਉਹਨਾਂ ਨਾਲ ਸੰਵੇਦਨਾ ਵਿਅਕਤ ਕੀਤੀ ਗਈ ਹੈ, ਉੱਥੇ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਮੌਕੇ ਤੇ ਡਿਜ਼ਾਸਟਰ ਮੈਨੇਜਮੈਂਟ ਵੱਲੋਂ, ਸੀਐਮ ਸਾਹਿਬ ਵੱਲੋਂ ਹਰੇਕ ਜਿਹੜੇ ਲਾਈਫ ਲਾਸ ਹੋਈ ਆ, 4 ਲੱਖ ਰੁਪਏ ਦਾ ਜਿਹੜਾ ਹਰੇਕ ਪ੍ਰਾਣੀ ਦੀ ਜਾਨ ਦਾ ਤਾਂ ਕੋਈ ਹੋ ਨਹੀਂ ਸਕਦਾ, ਹੁਣ ਸਾਡੇ ਕੋਲ ਹੱਲ ਕੋਈ ਨਹੀਂ, ਲੇਕਿਨ 4 ਲੱਖ ਰੁਪਏ ਮਾਨਵੀ ਸਹਾਇਤਾ ਦੇ ਰੂਪ ਦੇ ਵਿੱਚ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਏਗਾ। ਔਰ ਦੁੱਖ ਤਾਂ ਬਹੁਤ ਜ਼ਿਆਦਾ ਹੈ।